ਸੋ ਕਿਸਾਨ ਵੀਰੋ, ਅਗਲਾ ਟਰੈਕਟਰ ਆ ਜੀ ਤੁਹਾਡੇ ਸਾਹਮਣੇ ਮਹਿੰਦਰਾ 575 DI ਜੀ। ਜੇ ਮਾਡਲ ਦੀ ਗੱਲ ਕਰੀਏ ਜੀ, ਮਾਡਲ 96 ਹੈ ਜੀ ਤੇ ਰੇਟ 1,50,000। ਤੇ ਟਾਇਰਾਂ ਵੱਲੋਂ ਤੁਸੀਂ ਕੰਡੀਸ਼ਨ ਟਰੈਕਟਰ ਦੀ ਵੇਖ ਸਕਦੇ ਹੋ, ਅਗਲੇ ਟਾਇਰ ਜਿਹੜੇ ਬਿਲਕੁਲ ਨਵੇਂ ਵਰਗੀ ਕੰਡੀਸ਼ਨ ਆ ਜੀ। ਠੀਕ ਹੈ ਜੀ, ਪੰਜਾਬ ਨੰਬਰ ਆ ਜੀ ਤੇ ਪਿਛਲੇ ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਹੋ। ਰੰਗ ਬੰਨੇ ਵਾਲੀ ਟਰੈਕਟਰ ਆ ਜੀ, ਓਰੀਜਨਲ ਆ ਜੀ। ਤੇ ਮਾਲਕ ਵੀਰ ਨਾਲ ਕਰਾਉਣੇ ਆ ਗੱਲਬਾਤ ਜੀ ਤੁਹਾਡੀ ਆਪਾਂ। ਸੋ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਬਾਈ ਜੀ ਆਪਣਾ?
ਹਰਜੀਤ ਸਿੰਘ।
ਅੱਛਾ, ਕਿਹੜਾ ਪਿੰਡ ਆ ਜੀ?
ਲੈਪੋ।
ਲੱਪੋ। ਤੇ ਬਾਈ ਜੀ, ਕੀ ਡਿਮਾਂਡ ਹੈ ਟਰੈਕਟਰ ਦੀ ਇਹਦੀ?
ਬਸ ਜਿਹੜੇ ਡਿਮਾਂਡ ਜਿਵੇਂ ਕਹੋ ਦੇ ਦਾਂਗੇ।
ਅੱਛਾ ਜੀ, ਠੀਕ ਆ। ਤੇ ਆਪਣਾ ਨੰਬਰ ਬਾਈ ਜੀ ਦੱਸ ਦਿਓ ਜੀ।
94637।
ਠੀਕ ਆ ਜੀ।
03592।
94637 0 3592।
3592।
ਸੋ ਬਾਈ ਜੀ, ਬਾਈ ਦਾ ਨੰਬਰ ਆ, ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਟਰੈਕਟਰ ਲਿਜਾ ਸਕਦਾ। ਟਰੈਕਟਰ ਦੀ ਕੰਡੀਸ਼ਨ ਆ ਤੁਹਾਡੇ ਸਾਹਮਣੇ। ਇੰਜਨ ਗੇਅਰ ਦਾ ਬਾਈ ਜੀ ਓਕੇ ਜੀ?
ਓਕੇ।
ਇੰਜਨ ਗੇਅਰ ਦਾ ਬਾਈਆਂ ਦੇ ਕਹਿਣ ਮੁਤਾਬਕ ਜਿਹੜਾ ਟਰੈਕਟਰ ਓਕੇ ਜੀ। ਕੰਡੀਸ਼ਨ ਆ ਜਿਹੜੀ ਟਰੈਕਟਰ ਦੀ ਬਿਲਕੁਲ ਤੁਹਾਡੇ ਸਾਹਮਣੇ ਹੈ ਜੀ। ਸੋ ਅਗਲਾ ਟਰੈਕਟਰ ਵੀ ਤੁਹਾਨੂੰ ਆ ਜਿਹੜਾ ਆਪਾਂ ਬਾਈਆਂ ਦਾ ਜੀ, ਤੋਂ ਚੱਲਦੇ ਹਾਂ ਉਹਦੇ ਅੰਨੀ।